ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਹਮੇਸ਼ਾ ਤੰਦਰੁਸਤ ਰੱਖਣ। ਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ ਵੀ ਕੋਈ ਵੀ ਰਿਸ਼ਤਾ ਹੈ, ਕਿਸੇ ਪੱਖ ਦਾ ਵੀ ਰਿਸ਼ਤਾ ਹੈ, ਭੈਣ ਦਾ, ਭਰਾ ਦਾ, ਭੈਣਾਂ ਦਾ, ਜੋ ਮਰਜ਼ੀ ਲੈ ਲਓ, ਆਪਾਂ ਰਿਸ਼ਤਿਆਂ ਦੀ ਗੱਲ ਕਰਦੇ ਹਾਂ, ਹਨਾ। ਉਹ ਰਿਸ਼ਤਿਆਂ 'ਚ ਮਿਠਿਆਸ ਉਦੋਂ ਰਹਿੰਦੀ ਹੈ ਜਦੋਂ ਤੁਸੀਂ ਦੂਸਰੇ ਨੂੰ ਓਨੀ ਇੱਜ਼ਤ ਦਿੰਦੇ ਹੋ ਜਿੰਨੀ ਕਿ ਤੁਹਾਨੂੰ ਅਗਲਾ ਦਿੰਦਾ, ਹਨਾ। ਜਦੋਂ ਤੁਸੀਂ ਕਿਸੇ ਨੂੰ ਵੀ ਭੱਜ ਭੱਜ ਪੈਣ ਲੱਗ ਗਏ, ਮੰਨ ਲਓ ਤੁਸੀਂ ਮੂਹਰਲੇ ਬੰਦੇ ਨੂੰ ਮਤਲਬ ਉਲਟ ਸ਼ੁਲਟ ਬੋਲਣਾ ਸ਼ੁਰੂ ਕਰਤਾ, ਹਨਾ, ਤਾਂ ਸਮਝ ਲਓ ਵੀ ਉਹ ਬੰਦਾ ਵੀ ਤੁਹਾਡੇ ਤੋਂ ਕੰਨ ਕੁਤਰਾ ਜੂਗਾ, ਕਿਉਂਕਿ ਇੰਨਾ ਜਿਵੇਂ ਆਪਾਂ ਕਹਿ ਦਈਏ ਜਿਹੜਾ ਪਹਿਲਾਂ ਵਾਲਾ ਜ਼ਮਾਨਾ ਸੀ ਉਹ ਤਾਂ ਗਿਆ ਆ, ਹੁਣ ਤਾਂ ਕਿਸੇ 'ਚ ਸਹਿਨਸ਼ੀਲਤਾ ਹੈ ਨਹੀਂ ਤੇ ਨਾ ਹੀ ਕੋਈ ਝੱਲ ਸਕਦਾ ਜੀ, ਠੀਕ ਹੈ। ਬਾਕੀ ਕਿਸੇ ਨਾ ਕਿਸੇ ਦੀ ਕੋਈ ਦਵਾਈ ਚੱਲਦੀ ਹੁੰਦੀ ਹੈ, ਕਿਸੇ ਨਾ ਕਿਸੇ ਪ੍ਰਤੀ ਲੈ ਕੇ, ਕਿਸੇ ਤਕਲੀਫ ਦੁੱਖ ਨੂੰ ਲੈ ਕੇ ਦਵਾਈ ਚੱਲ ਰਹੀ ਹੁੰਦੀ ਹੈ, ਵੈਸੇ ਹੀ ਉਹ ਬੰਦਾ ਬੜੇ ਪਰੇਸ਼ਾਨ ਹੁੰਦਾ, ਹਨਾ, ਕਿਉਂਕਿ ਦਵਾਈਆਂ ਵੀ ਕੁਛ ਐਸੀਆਂ ਹੁੰਦੀਆਂ ਬੰਦੇ ਨੂੰ ਹਾਫ ਮੈਂਟਲ ਤਾਂ ਦਵਾਈਆਂ ਹੀ ਕਰ ਦਿੰਦੀਆਂ। ਤੇ ਮੇਰਾ ਮੰਨਣਾ ਇਹ ਹੈ, ਕਹਿੰਦੇ ਪਿਆਰ ਕਿਸੇ ਨੂੰ ਉਨਾ ਹੀ ਕਰੋ ਜਿੰਨਾ ਕੁ ਸਾਨੂੰ ਮੂਹਰਲਾ ਕਰਦਾ, ਉਹਦੇ ਵਿੱਚ ਕੋਈ ਵੀ ਰਿਸ਼ਤਾ ਆ ਸਕਦਾ, ਠੀਕ ਹੈ ਜੀ। ਜਿਹੜੇ ਨੈਗੇਟਿਵ ਸੋਚ ਦੇ ਮਾਲਕ ਹੁੰਦੇ ਆ, ਛੋਟੀ ਸੋਚ ਦੇ ਮਾਲਕ ਹੁੰਦੇ ਆ, ਉਹ ਉਹਨਾਂ ਚੀਜ਼ਾਂ ਨੂੰ ਗਲਤ ਵੀ ਸੋਚ ਲੈਂਦੇ ਆ। ਤੇ ਜਿਹੜੀ ਚੰਗੀ ਪੋਜੀਸ਼ਨ ਦੇ ਮਾਲਕ ਹੁੰਦੇ ਆ, ਚੰਗੀ ਸੋਚ ਦੇ ਮਾਲਕ ਹੁੰਦੇ ਆ, ਉਹ ਗੱਲ ਨੂੰ ਸਮਝਦੇ ਵੀ ਆ, ਉਹ ਗੱਲ ਕਹਿ ਵੀ ਸੋਚਦੇ ਵੀ ਹਾਂ, ਕਿਉਂਕਿ ਆਪਾਂ ਕਹਿੰਦੇ ਨੇ ਪਿਆਰ, ਪਿਆਰ ਲਫ਼ਜ਼ ਨੂੰ ਫਲਾਣਾ ਫਲਾਣਾ ਨੂੰ ਪਿਆਰ ਕਰਦਾ, ਹਨਾ। ਲੋਕ ਇਸ ਵਰਡ ਨੂੰ ਗਲਤ ਸਮਝਣ ਲੱਗ ਜਾਂਦੇ। ਪਿਆਰ ਆਪਾਂ ਆਪਦੇ ਬੱਚਿਆਂ ਨੂੰ ਵੀ ਕਰਦੇ ਹਾਂ, ਘਰ ਵਾਲੇ ਨੂੰ ਵੀ ਕਰਦੇ ਹਾਂ, ਭੈਣ ਨੂੰ, ਭਰਾ ਨੂੰ, ਮਾਂ ਨੂੰ, ਪਿਓ ਨੂੰ। ਪਿਆਰ ਆਪਾਂ ਆਪਣੇ ਜੋ ਘਰੇ ਪਸ਼ੂ ਪੰਛੀ ਪਾਲੇ ਹੁੰਦੇ ਆਪਾਂ ਉਹਨਾਂ ਨੂੰ ਵੀ ਕਰਦੇ ਹਾਂ, ਪਰ ਲੋਕ ਇਹਦਾ ਗਲਤ ਮਤਲਬ ਕੱਢ ਲੈਂਦੇ ਆ। ਮਤਲਬ ਕੁਛ ਕਹਿ ਨਹੀਂ ਸਕਦੇ ਲੋਕਾਂ ਨੂੰ ਤਾਂ, ਬਸ ਲੋਕਾਂ ਤੋਂ ਤਾਂ ਰੱਬ ਹੀ ਬਚਾਵੇ। ਜਿਨ੍ਹਾਂ ਨੇ ਛੋਟਾ ਸੋਚਣਾ, ਘਟੀਆ ਸੋਚਣਾ, ਉਹ ਸੋਚਣਗੇ ਹੀ ਸੋਚਣਗੇ। ਤੁਸੀਂ ਜਿੰਨੇ ਮਰਜ਼ੀ ਚੰਗੇ ਹੋ, ਜੋ ਮਰਜ਼ੀ ਹੋ, ਉਹਨਾਂ ਨੇ ਤੁਹਾਡੇ ਲਈ ਨੈਗੇਟਿਵ ਸੋਚਣਾ ਹੀ ਸੋਚਣਾ, ਠੀਕ ਹੈ। ਚਾਹੇ ਤੁਸੀਂ ਸੋਨੇ ਦੇ ਬਣ ਜਾਓ, ਜਿਹੜੇ ਬੰਦੇ ਨੇ ਤੁਹਾਨੂੰ ਮਾੜਾ ਕਹਿਣਾ, ਤੁਹਾਡੇ ਬਾਰੇ ਮਾੜਾ ਸੋਚਣਾ, ਉਹ ਸੋਚੂਗਾ ਹੀ ਸੋਚੂਗਾ, ਠੀਕ ਹੈ। ਤੁਸੀਂ ਉਹਨੂੰ ਰੋਕ ਹੀ ਨਹੀਂ ਸਕਦੇ, ਕਿਉਂਕਿ ਉਹਦੀ ਸੋਚ ਹੀ ਉੱਥੇ ਜਾ ਕੇ ਟਿਕ ਜਾਂਦੀ ਹੈ ਵੀ ਉਹਨੇ ਹਰ ਇੱਕ ਗੱਲ ਦਾ ਮਤਲਬ ਗਲਤ ਹੀ ਕੱਢਣਾ। ਇਦੋਂ ਚੰਗਾ ਵੀ ਉਹਨੂੰ ਸਮਝਾਉਣ ਦੇ ਚੱਕਰ 'ਚ ਤੁਸੀਂ ਚੁੱਪ ਹੀ ਕਰੋ ਜਾਂ ਪਾਸਾ ਵੱਟੋ। ਇਹੀ ਮੈਂ ਕਹਿਣੀ ਆ ਵੀ ਜੇ ਤੁਸੀਂ ਕਿਸੇ ਨਾਲ ਜਿਰਿਆ ਵੀ ਕਰੋਗੇ, ਫਿਰ ਕਿਹੜਾ ਤੁਸੀਂ ਕਿਸੇ ਨੂੰ ਸੁਧਾਰ ਦੋਗੇ ਬੋਲ ਕੇ, ਹਨਾ, ਵੀ ਫਲਾਨਾ ਚੰਗਾ ਜੀ, ਫਲਾਨਾ ਮਾੜਾ। ਦੇਖੋ, ਇੱਕ ਗੱਲ ਦਾ ਤਜਰਬਾ ਤਾਂ ਮੇਰਾ ਜ਼ਿੰਦਗੀ ਦਾ ਹੋ ਚੁੱਕਿਆ, ਇੱਥੇ ਲੋਕ ਸੱਚ ਘੱਟ ਬੋਲਦੇ ਆ, ਝੂਠ ਬਾਹਲਾ ਬੋਲਦੇ ਆ। ਇੱਥੇ ਜਿਹੜੇ ਬੰਦੇ ਨੂੰ ਝੂਠ ਬੋਲਣ ਦੀ ਆਦਤ ਪੈ ਜੇ, ਮਸਾਂ ਹੀ ਸੁਧਰਦਾ ਕੋਈ ਬੰਦਾ, ਭਾਵੇਂ ਉਹ ਸੁਧਰ ਜੇ, ਪਰ ਨਹੀਂ।
ਇੱਥੇ ਤਕਲੀਫਾਂ ਕੌਣ, ਕਿਹੜੇ ਬੰਦੇ ਝੱਲਦੇ ਆ? ਜਿਹੜੇ ਮਤਲਬ ਸਹੀ ਗੱਲ ਨੂੰ ਸਹੀ ਕਹਿੰਦੇ ਆ, ਸੱਚ ਬੋਲਦੇ ਆ, ਤੇ ਜਾਂ ਜਿਹੜੇ ਵੀ ਆਪਣੇ ਰੂਲਾਂ ਅਸੂਲਾਂ 'ਤੇ ਕਾਇਮ ਆ, ਉਹਨਾਂ ਨੂੰ ਲੋਕ ਹਮੇਸ਼ਾ ਗਲਤ ਹੀ ਕਹਿੰਦੇ ਆ, ਕਹਿਣਗੇ। ਜਿਹੜੇ ਬੰਦੇ ਨੇ ਗੱਪ ਸੜੱਪ ਮਾਰਨੇ ਹੁੰਦੇ ਆ, ਹੱਥੀਂ ਲਾਉਣੀ, ਪੈਰੀਂ ਬੁਝਾਉਣੀ, ਪੈਰੀਂ ਵਜਾਉਣੀ, ਹੱਥੀਂ ਲਾਉਣੀ, ਇਹਦੀ ਗੱਲ ਉਹਦੇ ਕੋਲੇ ਕਰਨੀ, ਉਹਨੂੰ ਐਂ ਕਹਿਣਾ, ਉਹਨੂੰ ਐਂ ਕਹਿਣਾ, ਇੱਕ ਬੰਦਾ ਹੱਸੀ ਜਾਂਦਾ, ਜਾ ਕੇ ਉਹਦੇ ਘਰੇ ਪਰਿਵਾਰ 'ਚ ਉਂਗਲੀਆਂ ਲਾ ਦੇਣੀਆਂ ਜੀ, ਫਲਾਨਾ ਆ, ਧਮਕਾ ਆ, ਲੜਾਈ ਪਵਾਉਣੀ। ਉਹ ਬੰਦੇ ਦਾ ਤਾਂ ਪੇਸ਼ਾ ਹੀ ਬਣ ਜਾਂਦਾ, ਉਹਨੂੰ ਤੁਸੀਂ ਸੁਧਾਰ ਨਹੀਂ ਸਕਦੇ। ਉਹਨੂੰ ਸੁਧਾਰਨ ਦੇ ਚੱਕਰ 'ਚ ਤੁਸੀਂ ਆਪ ਮੈਂਟਲ ਹੋ ਜਾਓਗੇ। ਐਦੂੰ ਚੰਗਾ ਵੀ ਇਹੋ ਜਿਹੇ ਲੋਕਾਂ ਤੋਂ ਖਹਿੜਾ ਛਡਾਓ, ਪਾਸਾ ਵੱਟੋ। ਜਿਹੜੇ ਤੁਹਾਨੂੰ ਸਮਝਦੇ ਨਹੀਂ ਨਾ, ਨਹੀਂ ਸਮਝ ਸਕੇ, ਜਿਹੜੇ ਬੰਦੇ ਤੁਹਾਨੂੰ ਮੰਨ ਲਾ, ਜਿਹੜਾ ਬੰਦਾ ਤੁਹਾਨੂੰ ਸਾਲ 2 ਸਾਲ 'ਚ ਨਹੀਂ ਸਮਝ ਸਕਿਆ, ਉਹਨੇ ਫਿਰ ਸਾਰੀ ਉਮਰ ਤਾਂ ਤੁਹਾਨੂੰ ਕੀ ਸਵਾਹ ਸਮਝਣਾ, ਨਹੀਂ ਸਮਝਦੇ, ਠੀਕ ਹੈ। ਜਿਹਨੇ ਜੋ ਸੋਚਣਾ ਉਹ ਬੰਦਾ ਸੋਚਦਾ, ਤੁਸੀਂ ਉਹਦੀ ਸੋਚ ਨੂੰ ਚੇਂਜ ਨਹੀਂ ਕਰ ਸਕਦੇ। ਇਦੂੰ ਚੰਗਾ ਇਹੀ ਹੈ ਵੀ ਜਿਹੜੀ ਆਪਦੀ ਬਚੀ ਖੁਚੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉ ਲਓ। ਜੇ ਤੁਸੀਂ ਦੂਜੇ ਨੂੰ ਬਦਲਣ ਦੇ ਚੱਕਰ 'ਚ ਲੱਗੇ ਰਹੋਗੇ ਤਾਂ ਤੁਹਾਡੀ ਜ਼ਿੰਦਗੀ ਐਂ ਨਿਕਲ ਜਾਣੀ, ਇੱਕ ਦਿਨ ਤੁਹਾਨੂੰ ਚੱਕ ਕੇ ਅਗਲੇ ਨੇ ਲੱਕੜਾਂ 'ਚ ਦੇ ਦੇਣਾ, ਠੀਕ ਹੈ। ਮੈਂ ਕਹਿੰਦੀ ਇਹ ਕੰਮ ਨਾ ਕਰੋ, ਤੁਸੀਂ ਆਪਦੀ ਜ਼ਿੰਦਗੀ ਆਪਦੇ ਹਿਸਾਬ ਨਾਲ ਜਿਉਵੋ। ਸੋਨੂੰ ਤੇ ਤੁਹਾਡੇ ਪਰਮਾਤਮਾ ਨੂੰ ਪਤਾ ਹੋਣਾ ਹੈ ਵੀ ਤੁਸੀਂ ਕਿਹੋ ਜਿਹੇ ਹੋ। ਤੁਹਾਨੂੰ ਤੁਹਾਡੇ ਬਾਰੇ ਪਤਾ ਤਾਂ ਤੁਹਾਡੇ ਪਰਮਾਤਮਾ ਨੂੰ ਤੁਹਾਡੇ ਬਾਰੇ ਪਤਾ। ਤੀਜਾ ਪਰਸਨ ਤਾਂ ਤੁਹਾਡੇ ਬਾਰੇ ਜਾਣਦਾ ਹੀ ਨਹੀਂ ਹੁੰਦਾ। ਤੇ ਉਹਦੇ ਨਾਲ ਜਿਰਿਆ ਵੀ ਨਾ ਕਰੋ, ਉਹਨੂੰ ਕਹੋ ਨਾ ਵੀ ਮੈਂ ਕਿਹੋ ਜਿਹਾ, ਮੈਂ ਕਿਹੋ ਜਿਹਾ ਜਾਂ ਮੇਰੀ ਕਿਹੜੀ ਸੋਚ ਹੈ। ਇਹ ਚੀਜ਼ ਤਾਂ ਚੰਗੇ ਰਹਿਣਾ, ਕਿਸੇ ਨੂੰ ਸਫਾਈ ਦੇਣ ਦੇ ਚੱਕਰ 'ਚ ਲੱਗੇ ਹੀ ਨਾ ਕਰੋ। ਕਹਿੰਦੇ ਹੁੰਦੇ ਨਾ ਆ ਕਿ ਜਿਹਨੂੰ ਕੋਈ ਬੈਠਣ ਦਿਸੇ ਉਹ ਖੜਾ ਹੋ ਕੇ ਕਿਹੜਾ ਜ਼ਿਆਦਾ ਦਿਖ ਜੂ। ਸੋ ਮੇਰਾ ਮੰਨਣਾ, ਕਹਿਣ ਦਾ ਭਾਵ ਇਹ ਹੈ ਵੀ ਤੁਸੀਂ ਜੇ ਤੁਹਾਨੂੰ ਕੋਈ ਬੰਦਾ ਨਹੀਂ ਸਮਝ ਰਿਹਾ, ਦੇਖ ਰਿਹਾ, ਤਾਂ ਉਹਨੂੰ ਸਮਝਾਉਣ ਦੇ ਚੱਕਰ 'ਚ ਤੁਸੀਂ ਬਿਲਕੁਲ ਹੀ ਨਾ ਪਾਓ। ਨਹੀਂ, ਮੈਨੂੰ ਲੱਗਦਾ ਤੁਸੀਂ ਆਪ ਵੀ ਸਟ੍ਰੈਸ 'ਚ ਚੱਲ ਜਾਓਗੇ, ਆਪ ਵੀ ਤੁਹਾਡੀਆਂ ਸਟ੍ਰੈਸ ਦੀਆਂ ਦਵਾਈਆਂ ਚੱਲਣਗੀਆਂ। ਤੁਸੀਂ ਜੈਸੇ ਵੀ ਹੋ ਵੈਸੇ ਹੀ ਰਹੋ, ਜੈਸੇ ਤੁਹਾਨੂੰ ਪਰਮਾਤਮਾ ਨੇ ਬਣਾਇਆ ਵੈਸੇ ਰਹੋ। ਤੁਹਾਨੂੰ ਕੋਈ ਮਾੜਾ ਬੋਲਦਾ, ਚੰਗਾ ਬੋਲਦਾ, ਤੁਹਾਡੇ ਤੇ ਇਲਜ਼ਾਮ ਲਾਉਂਦਾ, ਝੂਠ ਬੋਲਦਾ, ਬੋਲੀ ਜਾਣ ਦਿਓ, ਠੀਕ ਹੈ। ਜੇ ਤੁਸੀਂ ਜ਼ਿੰਦਗੀ 'ਚ ਖੁਸ਼ ਰਹਿਣਾ ਨਾ, ਆਹ ਗੱਲਾਂ ਤੁਹਾਨੂੰ ਇੱਕ ਦਿਨ ਆਪਣੇ ਆਪ ਨੂੰ ਸਮਝਾਉਣੀਆਂ ਪੈਣਗੀਆਂ ਤੇ ਮੰਨਣਾ ਹੀ ਪੈਣਾ ਵੀ ਤੁਸੀਂ ਇੱਕ ਤਾਂ ਪਰਮਾਤਮਾ ਦੀ ਨਜ਼ਰ 'ਚ ਸਹੀ ਹੋਣੇ ਚਾਹੀਦੇ, ਇੱਕ ਤੁਹਾਨੂੰ ਖੁਦ ਨੂੰ ਪਤਾ ਹੋਣਾ ਚਾਹੀਦਾ ਵੀ ਤੁਸੀਂ ਕੀ ਕਰ ਰਹੇ ਹੋ, ਠੀਕ ਹੈ। ਦੂਜਾ ਤੁਹਾਨੂੰ ਕੋਈ ਦੱਸ ਨਹੀਂ ਸਕਦਾ, ਸਮਝਾ ਨਹੀਂ ਸਕਦਾ, ਕਿਉਂਕਿ ਦੁਨੀਆ ਦੇ ਵਿੱਚ ਐਸੇ ਲੋਕ ਨੇ ਕਿ ਜਿਹੜੇ ਤੁਹਾਨੂੰ ਬਹੁਤ ਰੀਅਰ ਕੇਸ ਦੇ ਵਿੱਚ ਤੁਹਾਨੂੰ ਸਮਝਣਗੇ ਜਾਂ ਸਮਝਾਉਣਗੇ ਜਾਂ ਤੁਹਾਡੀ ਪੀੜ ਸਮਝਣਗੇ, ਠੀਕ ਹੈ। ਜੇ ਤੁਸੀਂ ਹਰ ਕੋਲੋਂ ਇਹ ਸੋਚੋਗੇ ਵੀ ਹਰ ਇੱਕ ਬੰਦਾ ਸਾਡੀ ਹੈਲਪ ਕਰੂਗਾ, ਸਾਨੂੰ ਸਮਝੂ ਸੋਚੂ, ਨਹੀਂ ਵੀਰੇ, ਇਹਨਾਂ ਚੱਕਰਾਂ 'ਚ ਪੈ ਕੇ ਨਾ ਤੁਸੀਂ ਸਟ੍ਰੈਸ 'ਚ ਨਾ ਜਾਓ। ਮੈਨੂੰ ਲੱਗਦਾ ਮੇਰਾ ਸਿਰ ਦੁਖਣੋਂ ਨਹੀਂ ਛੱਡਦਾ, ਮੈਂ ਡਾਕਟਰ ਦੀ ਦਵਾਈ ਲੈਣ ਗਈ ਸੀ, ਉਹ ਸਟ੍ਰੈਸ ਦੀ ਦਵਾਈ ਦਿੰਦਾ ਸੀ ਸਪੈਸ਼ਲੀ ਆਹ ਸੱਟ ਵੱਜਣ ਤੋਂ ਬਾਅਦ, ਤੇ ਉਹ ਸਟ੍ਰੈਸ ਦੀ ਦਵਾਈ ਦਿੰਦਾ ਲੋਕਾਂ ਨੂੰ। ਤੇ ਮੈਂ ਵੀ ਉੱਥੇ ਸਿਰ ਦੀ ਦਵਾਈ ਲੈਣ ਵਗ ਗਈ ਵੀ ਮੈਨੂੰ ਨੀਂਦ ਨਹੀਂ ਆ ਰਹੀ, ਸਿਰ 'ਚ ਦਰਦ ਹੁੰਦਾ। ਤੇ ਮੈਂ ਉੱਥੇ ਇਹੋ ਜਿਹੇ ਪੇਸ਼ੈਂਟ ਦੇਖੇ, ਮੈਂ ਕਈਆਂ ਨਾਲ ਤਾਂ ਗੱਲਾਂ ਵੀ ਮਾਰੀਆਂ ਵੀ ਤੁਸੀਂ ਕਾਹਦੀ ਦਵਾਈ ਖਾਂਦੇ ਹੋ, ਤੁਸੀਂ ਕਾਹਦੀ ਦਵਾਈ ਲੈਂਦੇ ਹੋ। ਕੋਈ ਕਹੇ ਜੀ ਮੈਂ ਪਰੇਸ਼ਾਨ ਹਾਂ, ਕੋਈ ਐਂ ਕਹਿ ਕੇ ਰੋ ਪਏ ਮੈਨੂੰ ਮੇਰੇ ਬੱਚੇ ਨਹੀਂ ਪਛਾਣਦੇ, ਮੈਂ ਸਾਰਾ ਕੁਛ ਐਂ ਕਰਿਆ। ਕੋਈ ਕਹਿ ਦਿਆ ਕਰੇ ਜੀ ਮੇਰੇ ਘਰ ਵਾਲੀ ਅੜਬ ਹੈ ਜੀ, ਕੋਈ ਕਹਿ ਦਿਆ ਕਰੇ ਵਿਚਾਰਾ, ਇੱਕ ਨੇ ਪਤਾ ਨਹੀਂ ਵਿਚਾਰੇ ਨੇ ਕਿਹਾ ਮੈਂ ਬਹੁਤ ਕਮਾਈ ਕਰਦਾ, ਕਹਿੰਦਾ ਬਹੁਤ ਕੰਮ ਕਰਦਾ ਜੀ, ਕਹਿੰਦਾ ਵੀ ਮੈਂ ਸਾਰੇ ਕੰਮ ਕਰਦਾ, ਪਰ ਫਿਰ ਵੀ ਮੈਨੂੰ ਸਮਝ ਨਹੀਂ ਆਉਂਦੀ ਵੀ ਮੈਨੂੰ ਪਰਿਵਾਰ ਮੇਰਾ ਚੰਗਾ ਕਿਉਂ ਨਹੀਂ ਸਮਝਦਾ। ਤੇ ਇੱਕ ਲੇਡੀ ਜੀ ਬੈਠੀ ਤੇ ਮੈਂ ਤਾਂ ਉਹਨੂੰ ਬੁਲਾਇਆ ਵੀ ਨਹੀਂ ਸੀ। ਮੈਂ ਆਖਿਆ ਤਾਂ ਸਾਰੇ ਮੇਰੇ ਵਿਚਾਰੇ ਵੀ ਸਟ੍ਰੈਸ ਦੇ ਮਰੀਜ਼ ਆ। ਮੈਨੂੰ ਐਂ ਲੱਗਾ ਵੀ ਸਾਰੀ ਦੁਨੀਆ ਹੀ ਇਹਨਾਂ ਕੰਮਾਂ 'ਚ ਪੈ ਗਈ ਵੀ ਟੈਨਸ਼ਨਾਂ ਦੀ। ਠੀਕ ਹੈ ਵੀ ਡਾਕਟਰ ਦਵਾਈ ਦੇ ਦੇਣਗੇ ਟੈਨਸ਼ਨ ਦੀ, ਬੰਦਾ ਜਿੰਨਾ ਚਿਰ ਟੈਨਸ਼ਨ ਦੀ ਦਵਾਈ ਖਾਊਗਾ ਸੁੱਤਾ ਰਹਿੰਦਾ, ਨੀਂਦ 'ਚ ਰਹਿੰਦਾ ਜਾਂ ਗੂੰਗਾ ਜਿਹਾ ਹੋਇਆ ਰਹਿੰਦਾ, ਬੰਦਾ ਭੁੱਲਿਆ ਰਹਿੰਦਾ ਹਨਾ। ਪਰ ਦਵਾਈਆਂ ਵੀਰੇ ਤੁਸੀਂ ਕਿੰਨਾ ਕੁ ਚਿਰ ਖਾਓਗੇ? ਦਵਾਈਆਂ ਖਾ ਕੇ ਕੀ ਕਹਿੰਦਾ ਹੱਲ ਕਦੇ ਵੀ ਨਹੀਂ ਹੁੰਦਾ। ਕਦੇ ਵੀ ਤੁਸੀਂ ਮੰਨ ਲਾ ਮੈਂ ਹੁਣ ਟੈਨਸ਼ਨ ਦੀ ਦਵਾਈ ਲੈ ਲੂੰਗੀ ਹਨਾ, ਤਾਂ ਮੈਂ ਸ਼ਾਮ ਤੱਕ ਗੂੰਗੀ ਜਿਹੀ ਰਹੂੰਗੀ, ਰਾਤ ਨੂੰ ਫੇਰ ਉਹੀ ਖਿਆਲ ਆਉਣਗੇ, ਫਿਰ ਫੇਰ ਗੋਲੀਆਂ ਲਾਉਂਗੇ, ਕਿੰਨਾ ਕੁ ਚਿਰ ਗੋਲੀਆਂ ਤੇ ਜਿਉਂਗੇ? ਤੇ ਇੱਕ ਮੈਂ ਲੇਡੀ ਜੀ ਨੂੰ ਪੁੱਛਿਆ ਵੀ ਨਹੀਂ ਵਿਚਾਰੀ ਨੂੰ ਮੈਂ, ਉਹ ਇੰਨਾ ਰੋਵੇ ਭਾਈ, ਇੰਨਾ ਰੋਵੇ, ਕਹਿੰਦੀ ਮੇਰੇ ਜਿੰਨਾ ਕੋਈ ਦੁਖੀ ਹੈ ਨਹੀਂ, ਵੀ ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਮੈਂ ਕਿਹਾ ਵੀ ਤੈਨੂੰ ਹੋਇਆ ਕੀ ਹੈ, ਵੀ ਤੂੰ ਕਿਉਂ ਦੁਖੀ ਹੈ, ਤੂੰ ਇੰਨਾ ਕਿਉਂ ਰੋ ਰਹੀ ਹੈ? ਮੈਨੂੰ ਲੱਗਦਾ ਮਸੀਂ ਉਹਦੀ ਉਮਰ ਹੋਊਗੀ 37-37 ਕੁ ਸਾਲ ਦੀ। ਕਹਿੰਦੀ ਮੈਂ ਸਭ ਦਾ ਕੀਤਾ, ਸਾਰੇ ਰਿਸ਼ਤੇਦਾਰਾਂ ਦਾ ਕੀਤਾ, ਪਰਿਵਾਰ ਦਾ ਕੀਤਾ, ਸਭ ਨੂੰ ਹਾਂਜੀ ਹਾਂਜੀ ਕੀਤਾ, ਸਭ ਦੇ ਦੁੱਖ 'ਚ ਕੰਮ ਆਈ, ਸਭ ਦੇ ਜਵਾਕ ਵੀ ਨਾਲ ਲੱਗ ਕੇ ਪਾਲੇ, ਆਪਦੇ ਭੈਣ ਭਰਾਵਾਂ ਦੇ ਜਵਾਕ ਵੀ ਨਾਲ ਪਲਵਾਏ, ਠੀਕ ਹੈ। ਇਕੱਠ 'ਚ ਸੀ, ਵੱਡੀ ਹੋਣ ਦਾ ਕਹਿੰਦੀ ਮੈਂ ਇਹ ਸਮਝਦੀ ਵੀ ਮੈਂ ਵੱਡੀ ਹਾਂ, ਮੈਂ ਦੂਜੀ ਦੇ ਛੋਟੀ ਦੇ ਬੱਚੇ ਵੀ ਨਿਭਾ ਧਮਾ ਦੇਣੇ ਵੀ ਮੈਨੂੰ ਫਰਕ ਨਾ ਲੱਗਣਾ, ਜਾਣੀ ਕਿ ਕਹਿੰਦੀ ਮੈਂ ਕੋਸ਼ਿਸ਼ ਸੀ ਸਾਡਾ ਪਰਿਵਾਰ ਇਕੱਠਾ ਰਹੇ, ਅੱਡ ਨਾ ਹੋਵੇ। ਤੇ ਚਲੋ ਆਪਾਂ ਨੂੰ ਨਹੀਂ ਪਤਾ ਅਗਲੇ ਦੇ ਘਰ ਦੀ ਕਹਾਣੀ ਦਾ। ਉਹ ਕਹਿੰਦੀ ਵੀ ਛੋਟੀ ਫੇਰ ਵੀ ਅੱਡ ਹੋ ਗਈ, ਮੈਂ ਇੰਨਾ ਪਿਆਰ ਕੀਤਾ, ਸਤਿਕਾਰ ਕੀਤਾ, ਉਹਦੇ ਬੱਚੇ ਮੈਂ ਵੈਨ ਤੇ ਆਪ ਚੜਾਉਣੇ, ਕਦੇ ਮੇਰੀ ਦਰਾਣੀ ਨੂੰ ਨਹੀਂ ਸੀ ਕਿਹਾ ਵੀ ਤੂੰ ਉੱਠ ਕੇ ਪਰੌਂਠੇ ਬਣਾ ਦੇ, ਕਹਿੰਦੀ ਮੈਂ ਆਪ ਬਣਾਉਂਦੀ ਸੀ ਵੀ ਮੇਰੀ ਚੱਲ ਛੋਟੀ ਭੈਣ ਆ ਹੈ ਨਾ, ਵੀ ਰੈਸਟ ਕਰ ਲੂ, ਚੱਲ ਇਹ ਉੱਠ ਕੇ ਕੰਮ ਕਰ ਲੂ। ਕਹਿੰਦੀ ਮੈਂ ਇੰਨਾ ਵਧੀਆ ਆਪਣਾ ਰੋਲ ਨਿਭਾਇਆ, ਕਹਿੰਦੀ ਫਿਰ ਵੀ ਅੱਡ ਹੋ ਕੇ ਵੀ ਇੱਕ ਲੋਕਾਂ ਤੋਂ ਕਹਿੰਦੀ ਸਾਡੀ ਬੇਇੱਜ਼ਤੀ ਹੋਈ ਆ ਵੀ ਇਹ ਅੱਡ ਹੋ ਗਈ। ਮੈਂ ਕਿਹਾ ਤੂੰ ਪਹਿਲੀ ਔਰਤ ਮਿਲੀ ਆ ਮੈਨੂੰ ਵੀ ਜਿਹੜੀ ਇਹ ਸੋਚ ਰਹੀ ਆ ਵੀ ਅਸੀਂ ਅੱਡ ਹੋ ਗਏ, ਸਾਡੀ ਬੇਇੱਜ਼ਤੀ ਹੋ ਗਈ। ਮੈਂ ਕਿਹਾ ਲੋਕ ਤਾਂ ਅੱਜ ਤੁਸੀਂ ਕਿਹੜੀਆਂ ਦੁਨੀਆ 'ਚ ਫਿਰਦੇ ਹੋ, ਮੈਂ ਕਿਹਾ ਲੋਕ ਤਾਂ ਕਾਹੇ ਦੀ ਸੰਗ ਨਹੀਂ ਮੰਨਦੇ, ਤੁਸੀਂ ਅੱਡ ਹੋਣ ਦੀ ਸੰਗ ਪਿੱਛੇ। ਮੈਂ ਕਿਹਾ ਤੂੰ ਹੁਣ ਦਵਾਈਆਂ ਲਈ ਜਾਂਦੀ ਆ, ਕਿੰਨਾ ਕੁ ਚਿਰ ਦਵਾਈਆਂ ਤੇ ਰਹੇਂਗੀ? ਉਹਦੇ ਘਰ ਵਾਲਾ ਕੋਲੇ ਬੈਠਾ, ਕਹਿੰਦਾ ਜੀ ਮੈਂ ਇਹਨੇ ਬੜਾ ਤੰਗ ਕੀਤਾ 24 ਘੰਟੇ, ਕਹਿੰਦਾ ਉਹਦੇ ਕੋਲ ਇੱਕੋ ਸਵਾਲ ਆ ਵੀ ਕਮੀ ਕੀ ਸੀ, ਵੀ ਰਿਸ਼ਤੇਦਾਰ ਫਿਰ ਵੀ ਉਹਦੇ ਪੱਖ 'ਚ ਬੋਲ ਗਏ, ਉਹਨੂੰ ਅੱਡ ਕਰਾ ਗਏ। ਵੀ ਮੈਂ ਸਾਰਾ ਕੁਝ ਨਿਭਾਇਆ, ਉਹਨੂੰ ਉਠਾਇਆ ਨਹੀਂ ਸੀ, ਉਹਦੇ ਬੱਚਿਆਂ ਨੂੰ ਵੀ ਨਵਾਉਂਦੀ ਧਵਾਉਂਦੀ, ਸਕੂਲ ਪੜ੍ਹਨ ਭੇਜਦੀ। ਕੱਲ੍ਹ ਵੀ ਕਹਿ ਕੇ ਉਹ ਮੇਰੇ ਕੋਲੇ ਆਈ, ਰੋਈ ਗਈ, ਕਹਿੰਦੀ ਮੈਨੂੰ ਹਲੇ ਸਮਝ ਨਹੀਂ ਆਉਂਦੀ ਵੀ ਮੇਰੀ ਗਲਤੀ ਕਿੱਥੇ ਆ, ਵੀ ਅੱਡ ਕਿਉਂ ਹੋਏ, ਉਹਨਾਂ ਨੂੰ ਕੀ ਤਕਲੀਫ ਸੀ। ਮੈਂ ਕੱਪੜੇ ਲੈਣ ਕਦੇ ਜਾਂਦੀ ਨਹੀਂ ਸੀ, ਕਹਿੰਦੀ ਮੈਂ ਮੇਰੀ ਜਠਾਣੀ ਨੂੰ ਕਹਿ ਦਿੰਦੀ ਵੀ ਤੂੰ ਕੱਪੜੇ ਲਿਆ, ਆਪਣੇ ਸਾਰੇ ਪਰਿਵਾਰ ਦੇ ਲਿਆ, ਮੈਂ ਘਰੇ ਕੰਮ ਕਰਨਾ, ਇੰਨਾ ਕਰਨਾ, ਛੱਡ ਦੇ ਗੱਲਾਂ, ਹਰ ਇੱਕ ਕੰਮ ਦੀ ਜ਼ਿੰਮੇਵਾਰੀ ਸਾਂਭਣੀ। ਸ਼ਾਮਾਂ ਨੂੰ ਰਾਤਾਂ ਨੂੰ ਜਦੋਂ ਪੈਣਾ, ਕਹਿੰਦੀ ਸਾਰਾ ਕੰਮ ਮੈਂ ਦੇਖ ਕੇ ਪੈਣਾ ਵੀ ਕੋਈ ਸਬਜ਼ੀ ਦੁੱਧ ਤਾਂ ਨਹੀਂ ਬਾਹਰ ਰਹਿ ਗਿਆ, ਵੀ ਮੈਂ ਕਦੇ ਸ਼ਰੀਕਾ ਨਹੀਂ ਸੀ ਕੀਤਾ। ਵੀ ਫਿਰ ਵੀ ਕਹਿੰਦਾ ਲੈ ਭਾਈ ਇਹ ਗਮ ਖਿੱਚੀ ਬੈਠੀ ਹੈ ਕਿ ਉਹ ਅੱਡ ਕਿਉਂ ਹੋ ਗਈ। ਕਹਿੰਦਾ ਹੁਣ ਦੱਸ ਮੈਂ ਧੱਕੇ ਨਾਲ ਕਹਿੰਦਾ ਨਾਲ ਰੱਖ ਲਾਂ, ਉਹ ਵਿਚਾਰਾ ਕਹਿੰਦਾ ਵੀ ਤੰਗ ਇਹਨੇ ਮੈਨੂੰ ਕਰ ਰੱਖਿਆ। ਤੇ ਉਹ ਬਾਈ ਕਹਿੰਦਾ ਖੇਤੀ ਦਾ ਕੰਮ ਮੈਂ ਵੱਧ ਕਰਦਾ ਭਾਈ, ਮੈਂ ਬਹੁਤ ਖੇਤੀ ਕਰਦਾ, ਪਰ ਕਹਿੰਦਾ ਮੈਂ ਹੁਣ ਇਹਨੂੰ ਲੈ ਕੇ ਕਹਿੰਦਾ ਮੈਂ ਵੀ ਟੈਨਸ਼ਨ 'ਚ ਹਾਂ। ਜਦੋਂ 24 ਘੰਟੇ ਕਹਿੰਦਾ ਰੋਣ ਲੱਗ ਜਾਂਦੀ ਆ, ਖੂਹ ਅੱਡ ਕੇ ਹੋ ਗਏ, ਉਹਨਾਂ ਨੇ ਕੰਧ ਕਿਉਂ ਕੱਢ ਲਈ।
ਪਹਿਲੀ ਲੇਡੀਜ਼ ਹੈ ਮੈਂ ਜਿਹੜੀ ਦੇਖੀ ਹੈ ਵੀ ਜਿਹੜੀ ਇਕੱਠ 'ਚ ਰਹਿ ਕੇ ਖੁਸ਼ ਹੈ ਤੇ ਰੋ ਰਹੀ ਹੈ, ਇਕੱਲਾ ਬੇਟਾ ਉਹਦੇ। ਮੈਂ ਕਿਹਾ ਤੇਰੇ ਬੱਚੇ ਗਏ? ਕਹਿੰਦੀ ਇੱਕ ਬੇਟਾ। ਮੈਂ ਤੇਰਾ ਬੇਟਾ ਕੀ ਕਹਿੰਦਾ? ਕਹਿੰਦੀ ਮੇਰਾ ਬੇਟਾ ਮੈਨੂੰ ਐਂ ਕਹਿੰਦਾ ਵੀ ਮੰਮੀ ਵੀ ਸਾਰੀ ਦੁਨੀਆ ਅੱਡ ਹੁੰਦੀ ਆ, ਆਪਾਂ ਹੋ ਗਏ ਫਿਰ ਕਿੱਡੀ ਕੁ ਗੱਲ ਆ, ਤੁਸੀਂ ਤਾਂ ਨਹੀਂ ਅੱਡ ਹੋਏ, ਚੱਲ ਚਾਚਾ ਅੱਡ ਹੋ ਗਿਆ, ਤੈਨੂੰ ਮੰਮੀ ਕੀ ਤਕਲੀਫ ਆ? ਅਗੇ ਮੈਨੂੰ ਲੋਕਾਂ ਦੀ ਸ਼ਰਮ ਆਉਂਦੀ ਆ ਵੀ ਆਖਣਗੇ ਅੱਡ ਹੋ ਗਈ, ਵੀ ਇਹਨਾਂ ਦੀ ਸੱਸ ਮਰ ਗਈ ਤੇ ਸੱਸ ਮਰ ਗਈ ਤਾਂ ਅੱਡ ਹੋ ਗਈ। ਕਹਿੰਦੀ ਜੇ ਅੱਡ ਹੋਣਾ ਸੀ ਕਿ ਮੇਰੀ ਸੱਸ ਹੁੰਦੇ ਹੋ ਜਾਂਦੇ। ਮੈਂ ਕਿਹਾ ਤੂੰ ਕਮਲੀ ਕਿਉਂ ਐ, ਵੀ ਤੂੰ ਇੰਨਾ ਕਿਉਂ ਕਮਲਪੁਣਾ ਕਰਦੀ ਆ? ਹੋ ਸਕਦਾ ਅਗਲੇ ਸੱਸ ਦੀ ਝੇਪ ਮੰਨਦੇ ਹੋਣ, ਵੀ ਤੁਹਾਡੀ ਮਾਂ ਦੀ ਝੇਪ ਮੰਨਦੇ ਹੋਣ ਤਾਂ ਇੰਨਾ ਚਿਰ ਕੱਟ ਗਏ। ਮੈਂ ਕਿਹਾ ਤੂੰ ਇਹ ਛੱਡ ਭੈਣੇ, ਅੱਡ ਹੋਣਾ ਕੋਈ ਪਾਪ ਥੋੜ੍ਹੀ ਆ। ਮੈਂ ਕਿਹਾ ਤੂੰ ਇਹਦੇ ਵਿਚਾਰੇ ਦੇ ਪੈਸੇ ਲਵਾਈ ਜਾਂਦੀ ਆ। ਕਹਿਣ ਦਾ ਭਾਵ ਇਹ ਹੈ ਵੀ ਦੁਨੀਆ 'ਚੋਂ ਕੁਛ ਬੰਦੇ ਹੈ ਜੋ ਇੱਕ ਇਨਸਾਨੀਅਤ ਨੂੰ ਵੀ ਪਿਆਰ ਕਰਦੇ ਆ, ਦੂਜਿਆਂ ਨੂੰ ਵੀ ਪਿਆਰ ਕਰਦੇ ਆ, ਪਰ ਕੁਛ ਵਿਚਾਰੇ ਇਹੋ ਜਿਹੇ ਵੀ ਜਿਵੇਂ ਡਾਕਟਰ ਦੇ ਬੈਠੀ ਰੋਈ ਜਾਵੇ ਕਿ ਮੇਰੀ ਦਰਾਣੀ ਅੱਡ ਕਾਹਤੋਂ ਹੋ ਗਈ। ਕਮਾਲ ਆ, ਮੈਂ ਕਿਹਾ ਲੈ ਵੀ ਪਿਆਰ ਕਰਦੀ ਆ। ਤੇ ਸਕੀਆਂ ਭੈਣਾਂ ਦਾ ਪਿਆਰ ਨਹੀਂ, ਮੈਂ ਕਿਹਾ ਇਹ ਅੱਡ ਦੀਆਂ ਹੋ ਕੇ ਵੀ ਕਿੰਨਾ ਪਿਆਰ ਕਰਦੀ ਆ ਉਹਦਾ, ਕਿਉਂ ਅੱਡ ਹੋ ਗਈ? ਮੈਂ ਕਿਹਾ ਲੈ ਦਵਾਈਆਂ ਖਾਂਦੀ ਫਿਰਦੀ ਆ ਉਹਦੇ ਅੱਡ ਹੋਣ ਦੇ ਚੱਕਰ 'ਚ। ਸੋ ਬੀਬੀ ਇਹ ਨਾ ਕਰਿਆ ਕਰੋ, ਜਿਹੜਾ ਬੰਦਾ ਤੁਹਾਡੇ ਨਾਲ ਨਹੀਂ ਰਹਿਣਾ ਚਾਹੁੰਦਾ ਉਹਨਾਂ ਨੂੰ ਆਜ਼ਾਦ ਕਰ ਦਿਆ ਕਰੋ, ਨਾ ਰਿਹਾ ਕਰੋ ਤੁਸੀਂ ਉਹਦੇ ਨਾਲ, ਠੀਕ ਹੈ। ਇਸ ਚੱਕਰ 'ਚ ਆਪਣੀ ਜ਼ਿੰਦਗੀ ਨਾ ਖਰਾਬ ਕਰੋ ਵੀ ਆਹ ਬੰਦਾ ਸੁਧਰੂਗਾ, ਇਹਨੇ ਸੁਧਰ ਜਾਣਾ, ਇੱਕ ਦਿਨ ਬਦਲ ਜਾਣਾ ਹੈ। ਹੁਣ ਨਹੀਂ ਵੀਰੇ, ਕਦੇ ਵੀ ਵਿਗੜਿਆ ਇਨਸਾਨ ਠੀਕ ਨਹੀਂ ਹੁੰਦਾ। ਪਸ਼ੂ ਪੰਛੀ ਵਿਗੜੇ ਠੀਕ ਹੋ ਜਾਣਗੇ, ਕਿਉਂਕਿ ਉਹਨਾਂ ਦੀ ਜਿਹੜੀ ਸੋਚ ਹੁੰਦੀ ਹੈ ਲਿਮਟ 'ਚ ਹੁੰਦੀ ਹੈ। ਜਿਹੜੀ ਇਨਸਾਨ ਦੀ ਸੋਚ ਹੁੰਦੀ ਹੈ ਨਾ, ਮਰਨ ਤੱਕ ਦੀ ਹੁੰਦੀ ਹੈ। ਇਹ ਤਾਂ ਵਿੱਚ ਵਿੱਚ ਤੁਸੀਂ ਲੋਕ ਦੇਖਿਓ ਕਹਿੰਦੇ ਹੜ ਤਾਂ ਆਹ ਹੋ ਗਿਆ ਜੀ, ਐਂ ਹੀ ਕਰ ਦਾਂਗੇ ਸਾਰੀ ਜ਼ਿੰਦਗੀ, ਅਸੀਂ ਤਾਂ ਐਂ ਕਰਾਂਗੇ। ਕੁਛ ਲੋਕਾਂ ਦੀ ਆਦਤ ਹੁੰਦੀ ਹੈ ਵੀ ਸਾਰੀ ਜ਼ਿੰਦਗੀ ਤੁਹਾਨੂੰ ਪਰੇਸ਼ਾਨ ਕਰਦੇ ਆ, ਪਰ ਇਦੋਂ ਚੰਗਾ ਇਹੀ ਹੈ ਵੀ ਪਾਸਾ ਹੀ ਵੱਟ ਲਓ, ਨਹੀਂ ਤਾਂ ਫਿਰ ਜਿਵੇਂ ਹੈਗਾ ਚੱਲੀ ਜਾਣ ਦਿਓ, ਝੱਲੀ ਜਾਓ, ਠੀਕ ਹੈ ਜੀ। ਸੋ ਮੈਂ ਅੱਜ ਦੇ ਜਿਹੜਾ ਮੇਰਾ ਅੱਜ ਦਾ ਮੇਨ ਟੌਪਿਕ ਆ ਉਹ ਇਹੀ ਹੈ ਵੀ ਜਿੰਨਾ ਕੋਈ ਤੁਹਾਨੂੰ ਪਿਆਰ ਕਰਦਾ ਨਾ, ਓਨਾ ਹੀ ਕਰੋ, ਜ਼ਿਆਦਾ ਨਾ ਕਰੋ। ਜ਼ਿਆਦਾ ਕਰੋਗੇ ਤਾਂ ਤੰਗ ਹੋਵੋਗੇ, ਕਿਉਂਕਿ ਮੂਹਰਲਾ ਤੁਹਾਨੂੰ ਇਸ ਚੀਜ਼ ਲਈ ਟੌਰਚਰ ਕਰੂਗਾ ਹੀ ਕਰੂਗਾ। ਕਿੰਨਾ ਕੁ ਚਿਰ ਤੁਸੀਂ ਇਸ ਚੀਜ਼ ਨੂੰ ਸਾਂਭ ਕੇ ਰੱਖ ਲਓਗੇ, ਠੀਕ ਹੈ। ਜਿਹੜਾ ਰਿਸ਼ਤਾ ਤੁਹਾਡੇ ਨਾਲ ਦਿਲੋਂ ਜੁੜਿਆ ਉਹ ਤੁਹਾਡੇ ਨਾਲ ਰਹੂਗਾ। ਜਿਹੜਾ ਰਿਸ਼ਤਾ ਤੁਹਾਡੇ ਨਾਲ ਜਾਅਲੀ ਜੁੜਿਆ ਹੋਇਆ ਜਾਂ ਤੁਹਾਨੂੰ ਦਿਲੋਂ ਪਸੰਦ ਨਹੀਂ ਕਰਦਾ, ਉਹ ਰਿਸ਼ਤਾ ਤੁਹਾਡੇ ਨੇੜੇ ਕਦੇ ਵੀ ਨਹੀਂ ਆਊਗਾ। ਮੰਨ ਲਓ ਹਰ ਇੱਕ ਇਨਸਾਨ ਦੀ ਇੱਕੋ ਜਿਹੀ ਸੋਚ ਨਹੀਂ ਹੁੰਦੀ। ਇੱਕ ਇਨਸਾਨ ਦੇ ਦਿਲ 'ਚ ਜੇ ਕਿਸੇ ਲਈ ਨਫ਼ਰਤ ਪੈ ਜੇ ਨਾ, ਫਿਰ ਉਹ ਬੰਦਾ ਮਰ ਜਾਂਦਾ, ਸਾਰੀ ਉਮਰ ਉਹ ਨਫ਼ਰਤ ਨਹੀਂ ਨਿਕਲਦੀ। ਨਫ਼ਰਤ ਚੀਜ਼ ਹੀ ਇਹੋ ਜਿਹੀ ਹੈ ਜੀ, ਠੀਕ ਹੈ। ਸਿਆਣੇ ਕਹਿੰਦੇ ਆ ਵੀ ਰੱਬ ਕਿਸੇ ਦਾ ਪਵਾਵੇ ਨਾ ਦਿਲ 'ਚ ਫਰਕ, ਜੇ ਪੈ ਗਿਆ ਤਾਂ ਉਹ ਨਿਕਲਦਾ ਨਹੀਂ ਹੁੰਦਾ। ਇਹ ਗੱਲ ਸਿਆਣਿਆਂ ਦੀਆਂ ਸੱਚ ਹੈ ਵੀ ਜਦੋਂ ਦਰਾਰ ਪੈ ਜੇ ਕਿਸੇ ਚੀਜ਼ 'ਚ, ਉਹ ਭਰਦੀ ਨਹੀਂ ਹੁੰਦੀ ਤੇ ਮੂਹਰਲਾ ਬੰਦਾ ਉਹਨੂੰ ਧੱਕੇ ਨਾਲ ਭਰਨ ਦੀ ਕੋਸ਼ਿਸ਼ ਕਰਦਾ। ਨਹੀਂ, ਦਰਾਰਾਂ ਨਹੀਂ ਭਰਦੀਆਂ ਜਦੋਂ ਪੈ ਜਾਂਦੀਆਂ, ਠੀਕ ਹੈ। ਕਿਉਂਕਿ ਤੁਸੀਂ ਕਿਸੇ ਦੀ ਸੋਚ ਨਾਲ ਚੱਲ ਨਹੀਂ ਸਕਦੇ, ਅਗਲਾ ਤੁਹਾਡੀ ਸੋਚ ਨਾਲ ਚੱਲ ਨਹੀਂ ਸਕਦਾ, ਫਿਰ ਉਹ ਦਰਾਰਾਂ ਕਿੰਨਾ ਕੁ ਚਿਰ ਭਰੋਗੀਆਂ? ਡੁਪਲੀਕੇਟ ਲਈ ਤੁਸੀਂ 2 ਦਿਨ ਲਈ ਕੰਪਰੋਮਾਈਜ਼ ਕਰ ਲਓਗੇ, 4 ਦਿਨ ਲਈ, ਪਰ ਸਦਾ ਲਈ ਤਾਂ ਨਹੀਂ ਕਰ ਸਕਦੇ ਨਾ। ਸੋ ਇਸ ਕਰਕੇ ਪਲੀਜ਼ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ, ਨਾ ਟੈਨਸ਼ਨਾਂ 'ਚ ਪਿਆ ਕਰੋ। ਜ਼ਿੰਦਗੀ ਬਹੁਤ ਛੋਟੀ ਹੈ, ਪਤਾ ਨਹੀਂ ਕਦੋਂ ਕਿਹੜੇ ਮੋੜ 'ਤੇ ਇਹਨੇ ਸਾਥ ਛੱਡ ਦੇਣਾ। ਤੁਸੀਂ ਦੇਖੋ ਵੀ 31 ਤਰੀਕ ਨੂੰ ਵੀ ਮੈਂ ਤੇ ਦੀਪੂ ਮੌਤ ਦੇ ਮੂੰਹ 'ਚੋਂ ਬਚੇ, 1 ਤਰੀਕ ਨੂੰ ਤੇ 1 ਤਰੀਕ ਨੂੰ ਵੀ ਅਸੀਂ ਦੋਨੇ ਬਚੇ, ਵੀ ਜਾਣੀ ਕਿ ਮੌਤ ਨੂੰ ਬਹੁਤ ਨੇੜੇ ਤੋਂ ਦੇਖਿਆ।
ਕੋਈ ਪਤਾ ਨਹੀਂ ਵੀਰੇ ਇੱਥੋਂ ਕਿਹੜਾ ਇਨਸਾਨ ਘਰੋਂ ਤੁਰਦਾ ਤੇ ਕਦੋਂ ਵਾਪਸ ਘਰੇ ਆਵੇ ਨਾ ਆਵੇ, ਰੱਬ ਜਾਣਦਾ। ਕਿਉਂਕਿ ਜਿਸ ਹਿਸਾਬ ਨਾਲ ਮੇਰਾ ਤੇ ਦੀਪੂ ਦਾ ਐਕਸੀਡੈਂਟ ਹੋਇਆ ਸੀ ਵੀ ਦੇਖਣ ਵਾਲੇ ਵੀ ਕਹਿੰਦੇ ਸੀ ਵੀ ਕਮਾਲ ਆ ਵੀ ਦੋਨਾਂ ਦੇ ਇੱਕ ਸੱਟਾਂ ਵੱਜੀਆਂ ਵੀ ਬਚ ਗਏ। ਵੇਖਣ ਵਾਲਿਆਂ ਦੇ ਮੂੰਹ ਟੱਡੇ ਰਹਿ ਗਏ ਵੀ ਇਹ ਬਚ ਕਿਵੇਂ ਗਏ, ਬਚ ਕਿੱਦਾਂ ਗਏ ਜੀ? ਆਪਾਂ ਅਕਾਲ ਪੁਰਖ ਵਾਹਿਗੁਰੂ ਦੀ ਬਾਣੀ ਪੜ੍ਹਦੇ ਹਾਂ, ਰੱਬ ਨੂੰ ਯਾਦ ਕਰਦੇ ਹਾਂ, ਪਰਮਾਤਮਾ ਨੂੰ ਯਾਦ ਕਰਦੇ ਹਾਂ। ਪਸ਼ੂ ਪੰਛੀਆਂ ਨੂੰ, ਕੁਦਰਤ ਨਾਲ ਜੁੜੋ। ਜੇ ਤੁਸੀਂ ਜੁੜਨਾ ਨਾ, ਕੁਦਰਤ ਨਾਲ ਜੁੜੋ, ਕੁਦਰਤੀ ਚੀਜ਼ਾਂ ਨੂੰ ਪਿਆਰ ਕਰੋ ਤਾਂ ਪਰਮਾਤਮਾ ਤੁਹਾਡੀ ਮਦਦ ਕਰਦਾ। ਕਿਉਂਕਿ ਸਾਡਾ ਐਕਸੀਡੈਂਟ ਹੋ ਗਿਆ ਸੀ, ਪਰ ਸਾਨੂੰ ਰੱਖਣ ਵਾਲਾ ਉਹ ਆਇਆ ਸੀ ਜਿਹਦੀ ਬਾਣੀ ਪੜ੍ਹਦੇ ਹਾਂ, ਠੀਕ ਹੈ। ਉਹਨੇ ਹੱਥ ਦੇ ਕੇ ਸਾਨੂੰ ਰੱਖਿਆ, ਦੋਨਾਂ ਨੂੰ ਰੱਖਿਆ, ਮਾਂ ਨੂੰ ਵੀ ਰੱਖਿਆ, ਪੁੱਤ ਨੂੰ ਵੀ ਰੱਖਿਆ। ਸੋ ਅਕਾਲ ਪੁਰਖ ਵਾਹਿਗੁਰੂ ਸਦਾ ਹੀ ਹਰ ਇੱਕ ਭੈਣ ਭਰਾ ਨੂੰ ਆਈਂ ਹੱਥ ਦੇ ਕੇ ਰੱਖੇ, ਮੇਰੀ ਇਹੀ ਅਰਦਾਸ ਹੈ। ਸੋ ਮੇਰਾ ਅੱਜ ਦਾ ਟੌਪਿਕ ਹੈ ਵੀ ਪਿਆਰ ਕਿਸੇ ਨੂੰ ਉਨਾ ਹੀ ਕਰੋ ਜਿੰਨਾ ਤੁਹਾਨੂੰ ਮੂਹਰਲਾ ਦਿੰਦਾ ਜਾਂ ਝੱਲਦਾ ਹੈ। ਮੇਰਾ ਕਹਿਣ ਦਾ ਭਾਵ ਆ ਹਨਾ, ਇੰਨਾ ਕਿਸੇ ਨੂੰ ਪਿਆਰ ਨਾ ਕਰੋ ਵੀ ਕੱਲ੍ਹ ਨੂੰ ਉਹ ਤੁਹਾਡੇ ਛਿੱਤਰ ਮਾਰੇ ਤੁਹਾਨੂੰ ਪਾਸੇ ਕਰਦੇ, ਤੁਸੀਂ ਐਵੇਂ ਪਾਗਲ ਹੋ ਜਾਓ। ਇੰਨਾ ਨਾ ਕਰੋ, ਲਿਮਟ 'ਚ ਕਰੋ। ਸਿਆਣੇ ਕਹਿੰਦੇ ਆ ਵੀ ਲਿਮਟ 'ਚ ਖਾਧਾ ਤੇ ਲਿਮਟ 'ਚ ਕਿਸੇ ਨੂੰ ਬੁਲਾਇਆ ਸਦਾ ਠੀਕ ਰਹਿੰਦਾ। ਸੋ ਮੇਰੀ ਵੀਡੀਓ 'ਚ ਕੁਝ ਵੀ ਤੁਹਾਨੂੰ ਗਲਤ ਲੱਗਿਆ ਹੋਵੇ ਤਾਂ ਸੌਰੀ ਚਾਹੁੰਦੀ ਹਾਂ ਜੀ। ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ।